ਕਿਰਤੀ ਕਿਸਾਨ ਯੂਨੀਅਨ ਤੋਂ ਜੀ ਅੱਜ ਤਿੰਨ ਦਿਨ ਹੋ ਗਏ ਜੀ ਲੰਗਰ ਚੱਲਦੇ ਆ, ਸੋਲਾਂ, ਸਤਾਰਾਂ, ਅਠਾਰਾਂ। ਇਹ ਕਿਰਤੀ ਕਿਸਾਨ ਯੂਨੀਅਨ ਕਿਸਾਨਾਂ ਦਾ ਲੰਗਰ ਸੀ ਜੀ ਸਪੈਸ਼ਲ, ਪਰ ਫੇਰ ਵੀ ਸੰਗਤਾਂ ਨੇ ਬਹੁਤ ਹਿੱਸੇ ਪਾਏ ਆ। ਲਾਗੋ ਲਾਗੋ ਪਿੰਡਾਂ ਤੋਂ ਦੁੱਧ ਦੇ ਗੱਫੇ, ਰਾਸ਼ਨ ਦੇ ਗੱਫੇ, ਬੜੇ ਖੁੱਲੇ ਗੱਫੇ ਦਿੱਤੇ ਆ। ਤਿੰਨ ਦਿਨ ਹੋ ਗਏ ਜੀ ਲੰਗਰ ਚੱਲਦੇ ਆ। ਇਹ ਗੁਰੂ ਅਮਰਦਾਸ ਜੀ ਦਾ ਗੁਰਤਾ ਗੱਦੀ, ਗੁਰੂ ਰਾਮਦਾਸ ਜੀ ਦਾ, ਸੱਚੇ ਪਾਤਸ਼ਾਹ ਜੀ ਦਾ, ਉਹਦੇ ਸੰਬੰਧ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਨੇ ਸਾਰੀਆਂ ਸੰਗਤਾਂ ਨੇ ਰਲ ਕੇ ਲੰਗਰ ਤਿੰਨ ਦਿਨ ਤੋਂ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਜੀ। ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਜੀ।
ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ, ਸੰਗਤਾਂ ਜਿਹੜੀਆਂ ਗੋਇੰਦਵਾਲ ਸਾਹਿਬ ਜਾ ਰਹੀਆਂ ਤੇ ਆ ਰਹੀਆਂ?
ਉਤਸ਼ਾਹ ਤੇ ਕੋਈ ਨਾ ਜਵਾਬ ਨਹੀਂ ਦੇ ਸਕਦੇ, ਉਤਸ਼ਾਹ ਇੰਨਾ ਜ਼ਿਆਦਾ। ਦੇਖ ਲਓ, ਗੋਇੰਦਵਾਲ ਸਾਹਿਬ ਤੋਂ ਲੈ ਕੇ ਮੇਰਾ ਖਿਆਲ ਮੁੰਡੀ ਮੋੜ ਤੱਕ ਲਾਈਨਾਂ ਲੱਗੀਆਂ ਪਈਆਂ। ਉਧਰ ਹੀ ਗਏ ਸੀ ਗੋਇੰਦਵਾਲ ਸਾਹਿਬ ਤੋਂ ਲੈ ਕੇ ਤਰਨਤਾਰਨ ਤੱਕ, ਗੋਇੰਦਵਾਲ ਸਾਹਿਬ ਤੋਂ ਲੈ ਕੇ ਖਡੂਰ ਵਾਲਾ ਮੋੜ ਅਸੀਂ ਤਿੰਨਾਂ ਚੌਂ ਘੰਟਿਆਂ 'ਚ ਲੰਘੇ ਸੀ, ਸਾਨੂੰ ਲੰਘਣ ਨਹੀਂ ਦਿੱਤਾ ਕਿਸੇ ਨੇ। ਇਹਨਾਂ ਰਸ਼ ਬਹੁਤ ਵੱਡਾ ਉਤਸ਼ਾਹ ਜੀ। ਇੱਥੇ ਜਦੋਂ ਆਉਂਦੀ ਸੰਗਤ ਪੁੱਛੀਦਾ ਕਿ ਯੂਪੀ ਚੋਂ ਆਇਆ ਕੋਈ, ਰਾਜਸਥਾਨ ਚੋਂ ਆਇਆ ਕੋਈ, ਹਰਿਆਣੇ ਚੋਂ ਆਇਆ, ਬੜੀ ਬਾਹਰੋਂ ਕੋ ਆਇਆ, ਬੜੀ ਦੂਰੋਂ ਦੂਰੋਂ ਸੰਗਤਾਂ ਨੇ ਦਰਸ਼ਨ ਦਿੱਤੇ ਜੀ।
ਇਹ ਲੰਗਰ ਹੁਣ ਕਦੋਂ ਤੱਕ ਚੱਲਣਾ?
ਇਹ ਲੰਗਰ ਅੱਜ ਸ਼ਾਮ ਤੱਕ ਜਾਂ ਦਸ ਗਿਆਰਾਂ ਵਜੇ ਤੱਕ ਚੱਲੂਗਾ ਜੀ, ਰਾਤ ਦੇ। ਅੱਜ ਸਮਾਪਤੀ ਹੋ ਜੂਗੀ। ਹਾਂਜੀ।